ਸਕੂਲਾਂ ਦੇ ਵਿੱਚ ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੈ, ਉਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰ ਰਹੇ ਹਾਂ। ਇਨਫਰਾਸਟ੍ਰਕਚਰ ਵਧੀਆ ਬਣਾਇਆ ਹੈ ਔਰ ਇਸ ਦੇ ਨਾਲ ਨਾਲ ਪਿਛਲੇ 3 ਸਾਲਾਂ ਦੇ ਦੌਰਾਨ ਐਜੂਕੇਸ਼ਨ ਦਾ ਜਿਹੜਾ ਸਟੈਂਡਰਡ ਹੈ, ਉਹ ਅਸੀਂ ਉੱਚਾ ਚੱਕਿਆ ਹੈ। ਔਰ ਹੁਣ ਸਰਕਾਰੀ ਸਕੂਲਾਂ ਦੇ ਜਿਹੜੇ ਨਤੀਜੇ ਨੇ, ਉਹ ਪਹਿਲਾਂ ਨਾਲੋਂ ਕਿਤੇ ਸ਼ਾਨਦਾਰ ਆਉਂਦੇ ਨੇ। ਫੇਰ ਲੋਕਾਂ ਦਾ ਰੁਝਾਨ ਸਰਕਾਰੀ ਸਕੂਲਾਂ ਵੱਲ ਹੋ ਰਿਹਾ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਬੜਾ ਵੈਲ ਕੁਆਲੀਫਾਈਡ ਸਟਾਫ ਹੁੰਦਾ ਹੈ, ਐਕਸਪੀਰੀਅੰਸਡ ਸਟਾਫ ਹੁੰਦਾ ਹੈ। ਪਹਿਲੀਆਂ ਸਰਕਾਰਾਂ ਵੱਲੋਂ ਐਸਸੀ ਸਟੂਡੈਂਟਸ ਨੂੰ ਵਰਦੀਆਂ ਦਿੱਤੀਆਂ ਜਾਂਦੀਆਂ ਸੀ, ਪਰ ਮਾਨ ਸਾਹਿਬ ਦੀ, ਸਾਡੀ ਪੰਜਾਬ ਸਰਕਾਰ ਵੱਲੋਂ ਹੁਣ 8ਵੀਂ ਕਲਾਸ ਤੱਕ ਸਾਰੇ ਬੱਚਿਆਂ ਨੂੰ ਮੁਫਤ ਵਰਦੀਆਂ ਦਿੱਤੀਆਂ ਜਾਂਦੀਆਂ ਹਨ। ਜੀ, ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਰਕਾਰੀ ਮਿਡਲ ਸਕੂਲ ਕਿਲ੍ਹਾ ਰਹਿਮਤਗੜ੍ਹ Malerkotla ਵਿਖੇ ਮੈਂ ਪਹੁੰਚਿਆ ਹਾਂ ਔਰ ਇੱਥੇ ਇਸ ਸਕੂਲ ਨੂੰ 20 ਲੱਖ ਰੁਪਏ ਦੀ ਪੰਜਾਬ ਸਰਕਾਰ ਵੱਲੋਂ ਗ੍ਰਾਂਟ ਦਿੱਤੀ ਗਈ ਸੀ, ਜਿਹਦੇ ਨਾਲ ਦੋ ਕਮਰੇ ਇੱਥੇ ਨਵੇਂ ਬਣਾਏ ਗਏ ਨੇ ਔਰ ਵਾਸ਼ਰੂਮਾਂ ਦੀ ਦਿੱਕਤ ਸੀ, ਵਾਸ਼ਰੂਮ ਨਵੇਂ ਬਣਾ ਕੇ ਦਿੱਤੇ ਗਏ ਨੇ ਔਰ ਦੋ ਕਮਰੇ ਜਿਹੜੇ ਨੇ, ਉਹਨਾਂ ਨੂੰ ਰੈਨੋਵੇਸ਼ਨ ਦੀ ਲੋੜ ਸੀ, ਉਹ ਰੈਨੋਵੇਟ ਕੀਤੇ ਗਏ ਹਨ। ਸਕੂਲਾਂ ਦੇ ਵਿੱਚ ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਰੇ ਸਕੂਲਾਂ ਨੂੰ ਉਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰ ਰਹੇ ਹਾਂ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ। ਪੰਜਾਬ ਦੇ ਵਿੱਚ ਜਿੱਥੇ ਚਾਰ ਦੀਵਾਰੀ ਦੀ ਲੋੜ ਸੀ, ਸਕੂਲਾਂ ਨੂੰ ਚਾਰ ਦੀਵਾਰੀ ਕੀਤੀ ਗਈ ਹੈ ਔਰ ਜਿੱਥੇ ਫਰਨੀਚਰ ਦੀ ਲੋੜ ਸੀ, ਉਹ ਸਾਰੇ ਸਕੂਲਾਂ ਨੂੰ ਫਰਨੀਚਰ ਪ੍ਰੋਵਾਈਡ ਕੀਤਾ ਗਿਆ ਹੈ। ਔਰ ਇਸੇ ਤਰ੍ਹਾਂ ਕਮਰਿਆਂ ਦੀ ਘਾਟ ਸਾਰੀ ਉਹ ਪੂਰੀ ਕੀਤੀ ਗਈ ਹੈ ਔਰ ਪੀਣ ਵਾਲੇ ਪਾਣੀ ਦਾ ਵਧੀਆ ਪ੍ਰਬੰਧ ਕਰਕੇ ਦਿੱਤਾ ਗਿਆ ਹੈ। ਤੇ ਇਸੇ ਤਰ੍ਹਾਂ ਜਿੱਥੇ ਲਾਇਬ੍ਰੇਰੀ ਦੀ ਲੋੜ ਸੀ, ਸਾਇੰਸ ਲੈਬੋਰੇਟਰੀ ਦੀ ਲੋੜ ਸੀ, ਉਹ ਸਾਰੀ ਮਤਲਬ ਹੈ ਵੀ ਪੂਰੀ ਕੀਤੀ ਗਈ ਹੈ। ਇਨਫਰਾਸਟ੍ਰਕਚਰ ਵਧੀਆ ਬਣਾਇਆ ਹੈ ਔਰ ਇਸ ਦੇ ਨਾਲ ਨਾਲ ਪਿਛਲੇ 3 ਸਾਲਾਂ ਦੇ ਦੌਰਾਨ ਐਜੂਕੇਸ਼ਨ ਦਾ ਜਿਹੜਾ ਸਟੈਂਡਰਡ ਹੈ, ਉਹ ਅਸੀਂ ਉੱਚਾ ਚੱਕਿਆ ਹੈ। ਔਰ ਹੁਣ ਸਰਕਾਰੀ ਸਕੂਲਾਂ ਦੇ ਜਿਹੜੇ ਨਤੀਜੇ ਨੇ, ਉਹ ਪਹਿਲਾਂ ਨਾਲੋਂ ਕਿਤੇ ਸ਼ਾਨਦਾਰ ਆਉਂਦੇ ਨੇ ਔਰ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਵੱਲੋਂ ਮਤਲਬ ਸਕੂਲਾਂ ਨੂੰ ਨਜ਼ਰਅੰਦਾਜ਼ ਕੀਤੇ ਜਾਣ ਕਰਕੇ ਜੋ ਆਪਣੇ ਬੱਚੇ ਹਟਾ ਕੇ ਪ੍ਰਾਈਵੇਟ ਅਦਾਰਿਆਂ ਵਿੱਚ ਲਾਉਣੇ ਪੈ ਰਹੇ ਸੀ, ਹੁਣ ਫੇਰ ਲੋਕਾਂ ਦਾ ਰੁਝਾਨ ਸਰਕਾਰੀ ਸਕੂਲਾਂ ਵੱਲ ਹੋ ਰਿਹਾ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਬੜਾ ਵੈਲ ਕੁਆਲੀਫਾਈਡ ਸਟਾਫ ਹੁੰਦਾ ਹੈ, ਐਕਸਪੀਰੀਅੰਸਡ ਸਟਾਫ ਹੁੰਦਾ ਹੈ ਔਰ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਪ੍ਰੋਵਾਈਡ ਹੁੰਦੀਆਂ ਹਨ। ਅਸੀਂ ਇੱਥੇ ਮਿਡ ਡੇ ਮੀਲ ਵੀ ਦਿੰਦੇ ਹਾਂ, ਬੈਲੈਂਸਡ ਡਾਈਟ ਦਿੰਦੇ ਹਾਂ, ਜਿਹਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਵੱਲੋਂ ਫਲ ਵੀ ਸ਼ਾਮਿਲ ਕੀਤੇ ਗਏ ਨੇ ਔਰ ਸਵੀਟ ਡਿਸ਼ ਵੀ ਸ਼ਾਮਿਲ ਕੀਤੀ ਗਈ ਹੈ, ਤਾਂ ਕਿ ਸਾਡੇ ਬੱਚਿਆਂ ਨੂੰ ਬੈਲੈਂਸਡ ਡਾਈਟ ਮਿਲ ਸਕੇ, ਸੰਤੁਲਿਤ ਭੋਜਨ ਮਿਲ ਸਕੇ ਔਰ ਜਿਹਦੇ ਨਾਲ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਵਧੀਆ ਮਿਲ ਸਕੇ। ਪਹਿਲੀਆਂ ਸਰਕਾਰਾਂ ਵੱਲੋਂ ਐਸਸੀ ਸਟੂਡੈਂਟਸ ਨੂੰ ਵਰਦੀਆਂ ਦਿੱਤੀਆਂ ਜਾਂਦੀਆਂ ਸੀ, ਪਰ ਮਾਨ ਸਾਹਿਬ ਦੀ, ਸਾਡੀ ਪੰਜਾਬ ਸਰਕਾਰ ਵੱਲੋਂ ਹੁਣ 8ਵੀਂ ਕਲਾਸ ਤੱਕ ਸਾਰੇ ਬੱਚਿਆਂ ਨੂੰ ਮੁਫਤ ਵਰਦੀਆਂ ਦਿੱਤੀਆਂ ਜਾਂਦੀਆਂ ਹਨ ਔਰ ਫੀਸ ਦਾ ਵੀ ਖਰਚਾ ਨਹੀਂ, ਖਾਣਾ ਵੀ ਦਿੰਦੇ ਹਾਂ, ਵਰਦੀਆਂ ਵੀ ਦਿੰਦੇ ਹਾਂ ਤੇ ਕਿਤਾਬਾਂ ਵੀ ਬਰ ਵਕਤ ਮੌਕੇ ਤੇ ਪ੍ਰੋਵਾਈਡ ਕਰਦੇ ਹਾਂ, ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਹੈ ਉਹ ਮਤਲਬ ਵੀ ਵਧੀਆ ਐਜੂਕੇਸ਼ਨ ਪ੍ਰਾਪਤ ਕਰ ਸਕੇ ਔਰ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਬੱਚੇ ਅੱਛੀਆਂ ਅੱਛੀਆਂ ਨੌਕਰੀਆਂ ਪ੍ਰਾਪਤ ਕਰ ਰਹੇ ਨੇ, ਕਿਉਂਕਿ ਸਰਕਾਰ ਨੇ ਜੋ ਨੈਗਲੀਜੈਂਸੀ ਸੀ ਪਿਛਲੀਆਂ ਸਰਕਾਰਾਂ ਦੀ, ਉਸ ਨੂੰ ਖਤਮ ਕੀਤਾ ਹੈ ਔਰ ਨਵੇਂ ਸਿਰੇ ਤੋਂ ਇਹਨਾਂ ਸਰਕਾਰੀ ਸਕੂਲਾਂ ਵੱਲ ਧਿਆਨ ਦੇ ਕੇ ਇਹਨਾਂ ਦਾ ਇਨਫਰਾਸਟ੍ਰਕਚਰ ਵੀ ਵਧੀਆ ਕੀਤਾ ਜਾ ਰਿਹਾ ਔਰ ਐਜੂਕੇਸ਼ਨ ਦਾ ਮਿਆਰ ਵੀ ਉੱਚਾ ਚੁੱਕਿਆ ਜਾ ਰਿਹਾ ਹੈ।